ਕੀ ਤੁਸੀਂ ਵੀ ਹਰ ਰੋਜ਼ ਸੋਸ਼ਲ ਮੀਡੀਆ ਨੂੰ ਸਕ੍ਰੋਲ ਕਰਦੇ ਕਰਦੇ ਥੱਕ ਚੁੱਕੇ ਹੋ? ਦਿਮਾਗ ਭਰਿਆ ਹੋਇਆ ਲੱਗਦਾ, ਪਰ ਫੋਨ ਹੱਥੋਂ ਛੱਡਿਆ ਨਹੀਂ ਜਾਂਦਾ, ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ। ਮੈਂ ਵੀ ਕਈ ਕਈ ਘੰਟੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਕ੍ਰੋਲ ਕਰਦੀ ਰਹਿੰਦੀ ਸੀ, ਪਰ ਉਹ ਸਭ ਦਾ ਨਤੀਜਾ ਕੀ ਸੀ? ਮੈਂ ਹਰ ਰੋਜ਼ ਆਪਣੀ ਜ਼ਿੰਦਗੀ ਨੂੰ ਦੂਸਰਿਆਂ ਨਾਲ ਕੰਪੇਅਰ ਕਰਨਾ, ਫਿਰ ਉਦਾਸ ਹੋਣਾ ਤੇ ਫਿਰ ਐਂਗਜ਼ਾਇਟੀ ਹੁੰਦੀ ਸੀ। ਪਰ ਫਿਰ ਮੈਂ ਕੁਝ ਅਸਰਦਾਰ ਤਰੀਕੇ ਲੱਭਣੇ ਸ਼ੁਰੂ ਕੀਤੇ ਜੋ ਮੇਰੀ ਮਾਨਸਿਕ ਸਿਹਤ ਨੂੰ ਬਿਹਤਰ ਬਣਾਉਣ ਲੱਗ ਪਏ। ਇਹਨਾਂ ਤਰੀਕਿਆਂ ਨੂੰ ਜਾਣਨ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਤੁਹਾਡੇ ਨਾਲ ਇੱਕ ਆਸਾਨ ਤੇ easy to follow digital detox the weekly plan ਵੀ ਸਾਂਝਾ ਕਰੂੰਗੀ, ਸੋ ਇਸ ਲਈ ਅੰਤ ਤੱਕ ਜ਼ਰੂਰ ਬਣੇ ਰਹੋ। ਸੋਸ਼ਲ ਮੀਡੀਆ ਸਾਨੂੰ ਆਪਸ ਵਿੱਚ ਜੋੜਦਾ, ਆਪਣੇ ਲਈ ਇਹ ਇੱਕ ਪੁਲ ਦਾ ਕੰਮ ਕਰਦਾ ਆਪਣੇ ਨਾਲ ਜੋੜਨ ਲਈ। ਜੇ ਤੁਸੀਂ ਕੈਨੇਡਾ, ਯੂਕੇ ਜਾਂ ਯੂ ਐਸ ਵਿੱਚ ਰਹਿੰਦੇ ਹੋ ਤਾਂ ਇਹ ਆਪਾਂ ਨੂੰ ਪੰਜਾਬ ਨਾਲ ਜੋੜ ਕੇ ਰੱਖਦਾ। ਤੁਸੀਂ ਸੋਸ਼ਲ ਮੀਡੀਆ ਰਾਹੀਂ ਵਿਆਹਾਂ ਦੀਆਂ ਤਸਵੀਰਾਂ, ਵਿਆਹਾਂ ਦੀਆਂ ਮੂਵੀਜ਼ ਦੇਖ ਸਕਦੇ ਆ, ਖਾਣ ਪੀਣ ਦੇਖ ਸਕਦੇ ਆ ਤੇ ਤਿਉਹਾਰਾਂ ਦੀਆਂ ਰੌਣਕਾਂ, ਸਾਡੀ ਆਪਸੀ ਸਾਂਝ, ਸਾਡਾ ਮਾਣ, ਇਹ ਸਾਰਾ ਕੁਝ ਸਾਨੂੰ ਸੋਸ਼ਲ ਮੀਡੀਆ ਪੋਸਟਾਂ ਰਾਹੀਂ ਦਿਖਦਾ ਰਹਿੰਦਾ। ਪਰ ਇਸ ਰੌਸ਼ਨੀ ਦੇ ਪਿੱਛੇ ਇੱਕ ਹਨੇਰਾ ਵੀ ਆ। ਕਈ ਵਾਰ ਸਾਨੂੰ ਤਸਵੀਰਾਂ ਨੂੰ ਐਡਿਟ ਕਰਕੇ ਦਿਖਾਇਆ ਜਾਂਦਾ, ਹਰ ਕੋਈ ਖੁਸ਼ ਆ, ਸਫਲ ਆ, ਪਰ ਅਸਲ ਵਿੱਚ ਸੱਚ ਕੁਛ ਹੋਰ ਹੀ ਹੁੰਦਾ। ਅਸੀਂ ਆਪਣੇ ਆਪ ਨੂੰ ਕੰਪੇਅਰ ਕਰਨ ਲੱਗ ਜਾਂਦੇ ਹਾਂ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਾਂ ਤੁਸੀਂ ਕਦੇ ਇਸ ਚੀਜ਼ ਨੂੰ ਫੀਲ ਕੀਤਾ ਤਾਂ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਸੋਸ਼ਲ ਮੀਡੀਆ ਦੀ ਆਵਾਜ਼, ਹਰ ਇੱਕ ਨੋਟੀਫਿਕੇਸ਼ਨ ਤੇ ਹਰ ਇੱਕ ਲਾਈਕ, ਇਹ ਸਾਰਾ ਸ਼ੋਰ ਆਪਣੇ ਮਨ ਨੂੰ ਥਕਾ ਦਿੰਦਾ। ਜਿੰਨਾ ਜ਼ਿਆਦਾ ਸਕਰੋਲ, ਉਨੀ ਜ਼ਿਆਦਾ ਐਂਗਜ਼ਾਇਟੀ, ਉਨਾ ਜ਼ਿਆਦਾ ਫੋਮੋ ਤੇ ਸਲੀਪ ਸਾਈਕਲ ਵੀ ਖਰਾਬ ਹੁੰਦਾ। ਇਹ ਚੀਜ਼ਾਂ ਆਪਾਂ ਨੂੰ ਆਪਣੇ ਵੱਲ ਇੱਦਾਂ ਅਟਰੈਕਟ ਕਰਦੀਆਂ ਕਿ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਕੁਛ ਸਕਿੰਟਾਂ ਤੋਂ ਘੰਟੇ ਨਿਕਲ ਜਾਂਦੇ ਨੇ। ਫੋਨ ਤਾਂ ਆਪਾਂ ਇਹ ਦੇਖਣ ਨੂੰ ਚੱਕਿਆ ਹੁੰਦਾ ਕਿ ਦੇਖਦੇ ਹਾਂ ਕਿ ਕਿਸੇ ਦਾ ਕੋਈ ਲਾਈਕ ਜਾਂ ਕਿਸੇ ਦਾ ਕੋਈ ਮੈਸੇਜ ਤਾਂ ਨਹੀਂ ਆਇਆ, ਪਰ ਫਿਰ ਕਦੋਂ social media app Instagram, Facebook ਖੁੱਲ੍ਹ ਜਾਂਦੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਸਾਈਬਰ ਬੁਲਿੰਗ ਜਾਂ ਨੈਗੇਟਿਵਿਟੀ ਵਗੈਰਾ ਵਾਲਾ ਕੰਟੈਂਟ ਆਪਣੇ ਸਾਹਮਣੇ ਆਉਂਦਾ, ਆਪਾਂ ਨੂੰ ਹੋਰ ਵੀ ਦੁੱਖ ਪਹੁੰਚਦਾ। ਮੈਂ ਵੀ ਅੱਕ ਕੇ ਇੱਕ ਦਿਨ ਆਪਣੇ ਸਾਰੇ ਐਪ ਬੰਦ ਕਰਤੇ, ਬਹੁਤ ਆਰਾਮ ਮਿਲਿਆ, ਦਿਮਾਗ ਵੀ ਸ਼ਾਂਤ ਹੋ ਗਿਆ। ਇਹ ਮੇਰਾ ਪਹਿਲਾ ਸਟੈਪ ਸੀ ਬਾਊਂਡਰੀਜ਼ ਕ੍ਰੀਏਟ ਕਰਨ ਵੱਲ, ਪਰ ਇੱਕਦਮ ਬੰਦ ਕਰਨਾ ਇਹ ਸਸਟੇਨੇਬਲ ਨਹੀਂ ਸੀ। ਤੁਸੀਂ ਅੱਜ ਕੱਲ੍ਹ ਸਾਰੇ ਸੁਣ ਰਹੇ ਹੋਵੋਗੇ ਸੋਸ਼ਲ ਮੀਡੀਆ ਡੀਟੌਕਸ ਜਾਂ digital detox, ਪਰ ਇਹ ਤੁਹਾਨੂੰ ਲੱਗ ਰਿਹਾ ਹੋਣਾ ਕਿ ਕੋਈ ਨਵਾਂ ਟ੍ਰੈਂਡ ਆ। ਇਹ ਕੋਈ ਨਵਾਂ ਟ੍ਰੈਂਡ ਨਹੀਂ ਆ, ਇਹ ਆਪਣੀ ਸੈਲਫ ਪ੍ਰੋਟੈਕਸ਼ਨ ਲਈ ਬਹੁਤ ਇੰਪੋਰਟੈਂਟ ਆ, ਆਪਣੀ ਸਿਹਤ ਨੂੰ ਬਚਾਉਣ ਲਈ ਬਹੁਤ ਇੰਪੋਰਟੈਂਟ, ਆਪਣੀ ਮੈਂਟਲ ਹੈਲਥ ਨੂੰ ਬਚਾਉਣ ਲਈ।
ਹੁਣ ਆਪਾਂ ਗੱਲ ਕਰਦੇ ਹਾਂ ਕੁਛ ਕੁ ਸਿੰਪਟਮਸ ਦੀ। ਪਹਿਲਾ, ਤੁਸੀਂ ਬਿਨਾਂ ਕਾਰਨ ਲਗਾਤਾਰ ਆਪਣੇ ਫੋਨ ਨੂੰ ਚੈੱਕ ਕਰਦੇ ਰਹਿੰਦੇ ਹੋ। ਦੂਸਰਾ, ਤੁਹਾਨੂੰ ਅਸਲ ਜ਼ਿੰਦਗੀ ਵਿੱਚ ਪ੍ਰੈਜ਼ੈਂਟ ਰਹਿਣਾ ਔਖਾ ਲੱਗਦਾ ਆ। ਤੀਸਰਾ, ਸੌਣ ਤੋਂ ਪਹਿਲਾਂ ਤੇ ਉੱਠਦਿਆਂ ਸਭ ਤੋਂ ਪਹਿਲਾਂ ਤੁਸੀਂ ਫੋਨ ਚੈੱਕ ਕਰਦੇ ਹੋ। ਚੌਥਾ, ਤੁਸੀਂ ਸੋਸ਼ਲ ਮੀਡੀਆ ਨਾਲ ਕੰਪੇਅਰ ਕਰਕੇ ਆਪਣੀ ਲਾਈਫ ਬਾਰੇ ਨੈਗੇਟਿਵ ਮਹਿਸੂਸ ਕਰਦੇ ਹੋ। ਪੰਜਵਾਂ, ਤੁਸੀਂ ਲੋ ਜਾਂ ਤਣਾਅ ਮਹਿਸੂਸ ਕਰਦੇ ਹੋ ਪਰ ਕਾਰਨ ਸਮਝ ਨਹੀਂ ਆਉਂਦਾ ਕਿ ਕਿਉਂ। ਛੇਵਾਂ, ਤੁਸੀਂ ਆਪਣੇ ਫੋਨ ਤੇ ਸਮੇਂ ਦਾ ਟਰੈਕ ਗੁਆ ਦਿੰਦੇ ਹੋ। ਸੱਤਵਾਂ, ਤੁਹਾਨੂੰ ਰਿਸ਼ਤਿਆਂ ਨਾਲ ਗੱਲ ਕਰਨਾ, ਤੁਹਾਨੂੰ ਆਪਣੀ ਫੈਮਿਲੀ ਨਾਲ ਗੱਲ ਕਰਨਾ ਔਖਾ ਲੱਗਣ ਲੱਗ ਗਿਆ। ਤੇ ਜੇ ਇਹ ਸੱਤ ਨਿਸ਼ਾਨੀਆਂ ਵਿੱਚੋਂ ਤੁਹਾਨੂੰ ਇੱਕ ਵੀ ਸਿੰਪਟਮ ਹੈ ਨਾ, ਤਾਂ ਤੁਹਾਨੂੰ digital detox ਦੀ ਜ਼ਰੂਰਤ ਆ। ਮੈਂ ਵੀ ਜਦੋਂ ਸਭ ਤੋਂ ਪਹਿਲਾਂ ਥੋੜ੍ਹਾ ਟਾਈਮ ਫੋਨ ਫਰੀ ਰਹਿਣ ਲੱਗੀ, ਮੈਨੂੰ ਬਹੁਤ ਔਖਾ ਲੱਗਿਆ, ਪਰ ਮੈਂ ਕੁਛ ਕੁ ਚੀਜ਼ਾਂ ਨੋਟਿਸ ਕੀਤੀਆਂ ਕਿ ਮੇਰੀ ਐਂਗਜ਼ਾਇਟੀ ਬਹੁਤ ਘੱਟ ਗਈ ਤੇ ਮੈਨੂੰ ਨੀਂਦ ਵੀ ਵਧੀਆ ਆਉਣ ਲੱਗ ਗਈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੇ ਕਿਹੜੇ ਤਰੀਕਿਆਂ ਨੇ ਮੈਨੂੰ ਦਿਨ ਵਿੱਚ ਕੁਛ ਸਮਾਂ ਫੋਨ ਫਰੀ ਰਹਿਣ ਵਿੱਚ ਮਦਦ ਕੀਤੀ। ਪਹਿਲਾ, ਤੁਸੀਂ ਕੋਈ ਵੀ ਸਕਰੀਨ ਟਾਈਮ ਜਾਂ ਡਿਜੀਟਲ ਵੈਲਬੀਇੰਗ ਵਾਲੀ ਐਪ ਯੂਜ਼ ਕਰੋ, ਜਿਵੇਂ ਕਿ ਤੁਸੀਂ ਫੋਨ ਤੇ ਲਿਮਿਟ ਲਗਾਓ ਕਿ ਤੁਸੀਂ ਦਿਨ ਵਿੱਚ ਇੱਕ ਜਾਂ ਦੋ ਘੰਟੇ ਤੋਂ ਵੱਧ ਫੋਨ ਨਹੀਂ ਚਲਾਉਣਾ। ਅੱਜ ਕੱਲ੍ਹ ਇੱਕ ਦਿਨ ਵਿੱਚ ਸਭ ਦਾ ਸਕਰੀਨ ਟਾਈਮ ਆਲਮੋਸਟ ਅੱਠ ਜਾਂ ਦਸ ਘੰਟੇ ਆ, ਜਿਹੜਾ ਕਿ ਆਪਣੀਆਂ ਅੱਖਾਂ ਤੇ ਮੈਂਟਲ ਹੈਲਥ ਦੋਨਾਂ ਲਈ ਖਰਾਬ ਆ। ਤੇ ਤੁਸੀਂ ਆਪਣਾ ਸਕਰੀਨ ਟਾਈਮ ਈਜ਼ੀਲੀ ਆਪਣੇ ਫੋਨ ਤੇ ਚੈੱਕ ਕਰ ਸਕਦੇ ਆ। ਦੂਸਰਾ, ਤੁਸੀਂ ਘਰ ਵਿੱਚ ਕੁਛ ਕੁ ਫੋਨ ਫਰੀ ਜ਼ੋਨਸ ਬਣਾਓ, ਜਿਵੇਂ ਉਹ ਬੈੱਡਰੂਮ ਹੋ ਸਕਦਾ ਜਾਂ ਕਿਚਨ ਹੋ ਸਕਦੀ ਹੈ ਜਾਂ ਲਿਵਿੰਗ ਰੂਮ ਹੋ ਸਕਦਾ। ਹੁਣ ਤੁਸੀਂ ਕਹੋਗੇ ਇਹ ਚੀਜ਼ਾਂ ਰੀਅਲਿਸਟਿਕ ਹੀ ਹੈ ਨਹੀਂ, ਕਿ ਬੈੱਡਰੂਮ ਦੇ ਵਿੱਚ ਹੀ ਤਾਂ ਅਸੀਂ ਸ਼ਾਂਤੀ ਨਾਲ ਫੋਨ ਚਲਾ ਸਕਦੇ ਹਾਂ। ਤੇ ਕਈਆਂ ਨੇ ਕਹਿਣਾ ਕਿਚਨ, ਕਿਚਨ ਦੇ ਵਿੱਚ ਤਾਂ ਅਸੀਂ ਕੁਕਿੰਗ ਹੀ ਫੋਨ ਤੋਂ ਦੇਖ ਕੇ ਕਰਦੇ ਹਾਂ, ਸੋ ਇਹ ਚੀਜ਼ ਤਾਂ ਸਾਡੇ ਲਈ ਰੀਅਲਿਸਟਿਕ ਹੈ ਨਹੀਂ, ਅਸੀਂ ਨਹੀਂ ਕਰ ਸਕਦੇ। ਚਲੋ ਇਹ ਦੋਵਾਂ ਨੂੰ ਛੱਡੋ, ਤੁਸੀਂ ਵਾਸ਼ਰੂਮ ਵਿੱਚ ਫੋਨ ਲੈ ਕੇ ਜਾਣਾ ਬੰਦ ਕਰੋ। ਇਹ ਤਾਂ ਕਰ ਸਕਦੇ ਹੋ ਨਾ? ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਤੀਸਰਾ, ਰੋਜ਼ ਇੱਕ ਘੰਟਾ ਕੁਛ ਵੀ ਕ੍ਰੀਏਟਿਵ ਕਰੋ ਜੋ ਤੁਹਾਨੂੰ ਪਸੰਦ ਆ। ਜੇ ਤੁਹਾਨੂੰ ਲਿਖਣਾ ਪਸੰਦ ਆ ਤਾਂ ਲਿਖੋ, ਜੇ ਤੁਹਾਨੂੰ ਗਾਉਣਾ ਪਸੰਦ ਆ ਤਾਂ ਗਾਓ, ਪੇਂਟਿੰਗ, ਡਾਂਸਿੰਗ, ਕੁਛ ਵੀ ਇਸ ਤਰ੍ਹਾਂ ਦਾ ਜੋ ਤੁਹਾਨੂੰ ਚੰਗਾ ਲੱਗਦਾ। ਸੋਸ਼ਲ ਮੀਡੀਆ ਤੋਂ ਦੂਰ ਹੋਣ ਲਈ ਨਾ ਬੈਲੈਂਸ ਬਹੁਤ ਜ਼ਰੂਰੀ ਆ, ਨਾ ਕਿ ਇੱਕਦਮ ਦੂਰ ਹੋਣਾ। ਤੇ ਸੋਸ਼ਲ ਮੀਡੀਆ ਨੂੰ ਸੋਚ ਸਮਝ ਕੇ ਵਰਤਣਾ, ਇਹ ਬਹੁਤ ਇੰਪੋਰਟੈਂਟ ਆ। ਸਾਡੇ ਵਿੱਚੋਂ ਕਈਆਂ ਨੇ ਨਾ ਸੋਸ਼ਲ ਮੀਡੀਆ ਨੂੰ ਬੜੀ ਸੋਚ ਸਮਝ ਕੇ ਵਰਤਿਆ ਤੇ ਬੜੀ ਹੁਸ਼ਿਆਰੀ ਨਾਲ ਵਰਤਿਆ, ਤੇ ਉਹ ਅੱਜ ਆਪਣੀਆਂ ਕਲਚਰਲ ਰੂਟਸ ਨਾਲ ਵੀ ਜੁੜੇ ਹੋਏ ਨੇ, ਲੋਕਾਂ ਨੂੰ ਅਪਲਿਫਟ ਵੀ ਕਰਦੇ ਨੇ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਵੀ ਨੇ, ਨਾ ਕਿ ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਕਰਕੇ ਆਪਣਾ ਸਮਾਂ ਗਵਾਉਂਦੇ ਨੇ।
ਤੁਸੀਂ ਆਪਣੀ ਸੋਸ਼ਲ ਮੀਡੀਆ ਫੀਡ ਨੂੰ ਇੱਕ ਇਹੋ ਜਿਹੀ ਸਪੇਸ ਬਣਾ ਸਕਦੇ ਹੋ ਜਿੱਥੇ ਤੁਹਾਨੂੰ ਸ਼ਾਂਤੀ, ਪਿਆਰ ਤੇ ਹੌਸਲਾ ਮਿਲੇ। ਇਹਦਾ ਮਤਲਬ ਤੁਹਾਨੂੰ ਵੀ ਪਤਾ ਕਿ ਜੋ ਤੁਸੀਂ ਦੇਖਦੇ ਹੋ, ਸੋਸ਼ਲ ਮੀਡੀਆ ਪਲੇਟਫਾਰਮ ਉਹੀ ਚੀਜ਼ ਤੁਹਾਨੂੰ ਬਾਰ-ਬਾਰ ਦਿਖਾਉਂਦੇ ਨੇ। ਉਹ ਦੇਖੋ ਜੋ ਤੁਹਾਨੂੰ ਅਪਲਿਫਟ ਕਰੇ, ਉਸ ਨੂੰ ਫੋਲੋ ਕਰੋ। ਮਾਈਂਡਫੁਲ ਹੋ ਕੇ ਪੋਸਟ ਕਰੋ, ਦੂਜਿਆਂ ਲਈ ਨਹੀਂ, ਆਪਣੇ ਲਈ। ਆਪਣੀਆਂ ਰੂਟਸ ਦੀ ਗੱਲ ਕਰੋ, ਆਪਣੇ ਕਲਚਰ ਦੀ ਗੱਲ ਕਰੋ, ਆਪਣੀ ਭਾਸ਼ਾ ਦੀ ਗੱਲ ਕਰੋ ਤੇ ਆਪਣੀ ਸੱਚਾਈ ਦੀ ਗੱਲ ਕਰੋ। ਸੋਸ਼ਲ ਮੀਡੀਆ ਇੱਕ ਬਹੁਤ ਤਾਕਤਵਰ ਹਥਿਆਰ ਆ। ਇਹ ਆਪਾਂ ਨੂੰ ਦੂਰ ਬੈਠੇ ਆਪਣਿਆਂ ਨਾਲ ਜੋੜਦਾ, ਉੱਥੇ ਹੀ ਇਹ ਆਪਾਂ ਨੂੰ ਬਹੁਤ ਨੈਗੇਟਿਵ ਵਿਚਾਰਾਂ ਦਾ ਗੁਲਾਮ ਵੀ ਬਣਾ ਰਿਹਾ। ਤੇ ਇਹਦਾ ਨਤੀਜਾ ਕੀ ਆ ਕਿ ਆਪਣੀ ਮਾਨਸਿਕ ਸਿਹਤ ਆ ਜਿਹੜੀ, ਮੈਂਟਲ ਹੈਲਥ ਆ, ਉਹ ਬਹੁਤ ਪ੍ਰਭਾਵਿਤ ਹੋ ਰਹੀ ਆ। ਸਾਡੀ ਜ਼ਿੰਦਗੀ ਵਿੱਚੋਂ ਸ਼ਾਂਤੀ ਖਤਮ ਹੋ ਰਹੀ ਆ ਤੇ ਆਪਾਂ ਹਰ ਵੇਲੇ ਦੁਨੀਆ ਦੇ ਅਪਡੇਟ, ਲੋਕਾਂ ਦੀਆਂ ਸਟੋਰੀਜ਼ ਦੇਖਣ ਨੂੰ ਭੱਜਦੇ ਰਹਿੰਦੇ ਆ। ਗਲੋਬਲ ਮੈਟਰਸ ਤੇ ਅਪਡੇਟ ਰਹਿਣਾ ਕੋਈ ਮਾੜੀ ਗੱਲ ਨਹੀਂ ਆ, ਪਰ ਜਦੋਂ ਤੁਸੀਂ ਇੱਕ ਦੇ ਬਾਅਦ ਇੱਕ ਰੀਲ, ਸਟੋਰੀ ਉਸ ਚੀਜ਼ ਤੇ ਦੇਖਦੇ ਰਹਿੰਦੇ ਹੋ, ਉਹ ਮਾੜੀ ਗੱਲ ਆ। ਸੋਸ਼ਲ ਮੀਡੀਆ ਨਾ ਆਪਣੇ ਅੰਦਰ ਇੱਕ ਡੋਪਾਮੀਨ ਨਾਮ ਦਾ ਹੈਪੀ ਹਾਰਮੋਨ ਰਿਲੀਜ਼ ਕਰਦਾ। ਜਦੋਂ ਵੀ ਆਪਾਂ ਨੂੰ ਕੋਈ ਲਾਈਕ ਆਉਂਦਾ ਜਾਂ ਜਦੋਂ ਵੀ ਆਪਾਂ ਸਕਰੋਲ ਕਰਦੇ ਹਾਂ, ਇਹ ਆਪਣੇ ਦਿਮਾਗ ਵਿੱਚ ਰਿਲੀਜ਼ ਹੁੰਦਾ ਤੇ ਇਹ ਆਪਾਂ ਨੂੰ ਇੱਕ ਸ਼ਾਰਟ ਲਿਵਡ ਹੈਪੀਨੈਸ ਦਿੰਦਾ। ਉਹ ਸ਼ਾਰਟ ਲਿਵਡ ਹੈਪੀਨੈਸ ਆਪਣੇ ਅੰਦਰ ਨਾ ਇੱਕ ਕ੍ਰੇਵਿੰਗ ਪੈਦਾ ਕਰਦੀ ਆ। ਉਹ ਬਾਡੀ ਲਈ ਇੱਦਾਂ ਕੰਮ ਕਰਦੀ ਆ ਜਿੱਦਾਂ ਆਪਣਾ ਬਾਰ-ਬਾਰ ਮਿੱਠਾ ਖਾਣ ਦਾ ਜੀਅ ਕਰਦਾ ਨਾ, ਇਹ ਦਿਮਾਗ ਲਈ ਮਿੱਠੇ ਦਾ ਕੰਮ ਕਰਦੀ ਆ। ਤੇ ਆਪਾਂ ਨਸ਼ੇ ਵਾਂਗੂ ਸੋਸ਼ਲ ਮੀਡੀਆ ਦੇ ਕਦੋਂ ਅਡਿਕਟ ਬਣ ਜਾਂਦੇ ਆ, ਆਪਾਂ ਨੂੰ ਵੀ ਨਹੀਂ ਪਤਾ ਲੱਗਦਾ। ਤੇ ਜਦੋਂ ਕੁਛ ਸਮਾਂ ਆਪਾਂ ਸੋਸ਼ਲ ਮੀਡੀਆ ਤੇ ਸਕਰੋਲ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਤਾਂ ਜਿਹੜੀ ਆਪਣੇ ਅੰਦਰ ਦੀ ਐਕਚੁਅਲ ਖੁਸ਼ੀ ਹੈ, ਐਕਚੁਅਲ ਹੈਪੀਨੈਸ ਆ ਨਾ, ਉਹ ਖਤਮ ਹੋ ਜਾਂਦੀ ਆ ਤੇ ਆਪਣੇ ਜਿਹੜੇ ਰਿਸ਼ਤੇ ਨੇ ਨਾ, ਉਹਨਾਂ ਵਿੱਚ ਵੀ ਖਟਾਸ ਆਉਣ ਲੱਗ ਜਾਂਦੀ ਆ। ਤੁਸੀਂ ਨੋਟ ਕਰ ਲਿਓ, ਜੇ ਤੁਸੀਂ ਗਰੁੱਪ 'ਚ ਬੈਠੇ ਹੋ, ਇੱਕ ਨਾ ਇੱਕ ਬੰਦਾ ਇੱਦਾਂ ਦਾ ਜ਼ਰੂਰ ਹੋਊਗਾ ਜਿਹੜਾ ਫੋਨ ਚੈੱਕ ਕਰ ਰਿਹਾ ਹੋਊ ਬਾਰ-ਬਾਰ। ਉਹਨਾਂ ਦਾ ਤੁਹਾਡੀ ਗੱਲ ਵੱਲ ਬਿਲਕੁਲ ਵੀ ਧਿਆਨ ਨਹੀਂ ਹੋਊ। ਉਹਨਾਂ ਦਾ ਧਿਆਨ ਹੋਊ ਕਿ ਮੈਂ ਇੰਸਟਾਗ੍ਰਾਮ, ਟਿਕਟੋਕ ਤੇ ਕੀ ਹੋ ਰਿਹਾ ਉਹ ਦੇਖ ਲਾਂ। ਇਹ ਚੀਜ਼ਾਂ ਦੇ ਨਾਲ ਲੌਂਗ ਟਰਮ ਇਫੈਕਟ ਪੈਂਦਾ ਰਿਲੇਸ਼ਨਸ਼ਿਪਸ ਤੇ। ਚਲੋ ਹੁਣ ਗੱਲ ਕਰੀਏ ਇੱਕ ਹਫਤੇ ਦੇ easy to follow digital detox plan ਦੀ। ਤੁਸੀਂ ਪਹਿਲੇ ਦਿਨ ਫੋਨ ਵਿੱਚ ਸਕਰੀਨ ਟਾਈਮ ਦੀ ਐਪ ਡਾਊਨਲੋਡ ਕਰ ਲਿਓ ਤੇ ਉਹਦੇ ਤੇ ਆਪਣੀ ਯੂਸੇਜ ਟਰੈਕ ਕਰਨੀ ਸ਼ੁਰੂ ਕਰੋ। ਦੂਸਰੇ ਦਿਨ ਆਪਣੇ ਫੋਨ ਨੂੰ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਏਅਰਪਲੇਨ ਮੋਡ ਤੇ ਜਾਂ do not disturb mode ਤੇ ਲਾ ਕੇ ਰੱਖੋ ਤਾਂ ਕਿ ਤੁਹਾਨੂੰ ਕੋਈ ਵੀ ਡਿਸਟਰਬੈਂਸ ਨਾ ਹੋਵੇ। ਤੀਸਰੇ ਦਿਨ ਖਾਣ ਵੇਲੇ ਫੋਨ ਨੂੰ ਦੂਰ ਰੱਖੋ। ਚੌਥੇ ਦਿਨ ਸੌਣ ਤੋਂ ਪੰਦਰਾਂ ਜਾਂ ਵੀਹ ਮਿੰਟ ਪਹਿਲਾਂ ਫੋਨ ਨੂੰ ਸਾਈਡ ਤੇ ਰੱਖ ਦਿਓ।
ਪੰਜਵੇਂ ਦਿਨ ਜਿਹੜੀਆਂ ਤੁਹਾਡੇ ਫੋਨ ਦੇ ਵਿੱਚ ਟਾਈਮ ਵੇਸਟ ਐਪਸ ਨੇ, ਉਹਨਾਂ ਨੂੰ ਡਿਲੀਟ ਕਰੋ ਜਾਂ ਉਹਨਾਂ ਨੂੰ ਮਿਊਟ ਤੇ ਲਗਾਓ। ਛੇਵੇਂ ਦਿਨ ਕੋਈ ਵੀ ਰੀਅਲ ਵਰਲਡ ਐਕਟੀਵਿਟੀ ਕਰੋ, ਜਿਵੇਂ ਕਿ ਕਿਤਾਬ ਪੜ੍ਹੋ ਜਾਂ ਵਾਕ ਤੇ ਜਾਓ ਜਾਂ ਨਾਮ ਸਿਮਰਨ ਕਰੋ। ਸੱਤਵੇਂ ਦਿਨ ਸੰਡੇ ਨੂੰ ਲੈਟਸ ਸੇ ਤੁਸੀਂ ਕੁਛ ਕੁ ਟਾਈਮ ਕੱਢ ਕੇ ਆਪਣੀਆਂ ਅਨਨੈਸੈਸਰੀ ਈਮੇਲਸ ਦੀਆਂ ਨੋਟੀਫਿਕੇਸ਼ਨਸ ਨੂੰ ਜਾਂ ਅਨਨੈਸੈਸਰੀ ਈਮੇਲਸ ਨੂੰ ਅਨਸਬਸਕ੍ਰਾਈਬ ਕਰੋ। ਇਹ ਪਲਾਨ ਨੂੰ ਫੋਲੋ ਕਰਕੇ ਤੁਸੀਂ ਹੌਲੀ-ਹੌਲੀ ਫੋਨ ਤੋਂ ਦੂਰ ਰਹਿਣ ਦੀ ਹੈਬਿਟ ਬਣਾ ਸਕਦੇ ਹੋ। ਹੈ ਨਾ ਇਹ ਪਲਾਨ ਈਜ਼ੀ? ਹੁਣ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਦਿਨ ਤੋਂ ਸ਼ੁਰੂ ਕਰ ਰਹੇ ਹੋ। ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਿਓ। ਸਬਸਕ੍ਰਾਈਬ ਕਰਨਾ ਤਾਂ ਭੁੱਲਿਓ ਹੀ ਨਾ ਜੇ ਤੁਹਾਨੂੰ ਇਦਾਂ ਦਾ ਕੰਟੈਂਟ ਵਧੀਆ ਲੱਗਦਾ।